15 ਲੱਖ 8 ਹਜ਼ਾਰ ਨਸ਼ੀਲੀਆਂ ਗੋਲੀਆਂ ਦੇ ਨਾਲ 12 ਨੌਜਵਾਨਾਂ ਨੂੰ ਕੀਤਾ ਗ੍ਰਿਫਤਾਰ। ਪੁਲਿਸ ਲਾਈਨ ਤੋਂ ਪੁਲਿਸ ਕਮਿਸ਼ਨਰ ਨੇ ਦਿੱਤੀ ਜਾਣਕਾਰੀ। ਅੱਜ ਦਿਨ ਐਤਵਾਰ 24 ਤਰੀਕ, ਸਮਾਂ 4 ਵਜੇ ਦੇ ਕਰੀਬ ਦੀਆਂ ਇਹ ਤਸਵੀਰਾਂ ਏ। ਅੰਮ੍ਰਿਤਸਰ ਪੁਲਿਸ ਕਮਿਸ਼ਨਰ ਵੱਲੋਂ ਜਿਹੜੀ ਜਾਣਕਾਰੀ ਆ, ਉਹ ਸਾਂਝੀ ਕੀਤੀ ਗਈ ਹੈ। ਉਹਨਾਂ ਦਾ ਕਹਿਣਾ ਕਿ ਟੋਟਲ 12 ਜਿਹੜੇ ਨੌਜਵਾਨ ਆ, ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਉਹਨਾਂ ਨੂੰ ਜੇਲ੍ਹਾਂ ਚੋਂ ਲਿਆਉਣਾ ਹਜੇ ਬਾਕੀ ਹੈ। ਵੱਡੀ ਜਿਹੜੀ ਕਾਮਯਾਬੀ ਆ, ਉਹ ਪੰਜਾਬ ਪੁਲਿਸ ਨੂੰ ਮਿਲੀ ਹੈ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ ਹੈ, ਉਸ ਨੂੰ ਲੈ ਕੇ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਵੱਲੋਂ ਇਸ ਤਰ੍ਹਾਂ ਦੇ ਜਿਹੜੇ ਉਪਰਾਲੇ ਆ, ਉਹ ਕੀਤੇ ਜਾ ਰਹੇ ਨੇ। ਤੇ ਆਓ ਸੁਣਾਉਂਦੇ ਆ ਕੀ ਕਹਿਣਾ ਹੈ।
ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ ਨੇ ਕਿ ਪੰਜਾਬ ਨੂੰ ਆਪਾਂ ਡਰੱਗ ਫ੍ਰੀ ਬਣਾਉਣਾ ਹੈ। ਉਹਦੇ 'ਚ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਵੱਲੋਂ ਲਗਾਤਾਰ ਸਾਰੀ ਸਾਡੀ ਫੋਰਸ, ਸਾਡੇ ਅਫਸਰ ਬਹੁਤ ਮਿਹਨਤ ਕਰ ਰਹੇ ਨੇ ਔਰ ਤੁਸੀਂ ਦੇਖਿਆ ਹੀ ਹੈ ਕਿ ਕਿਸ ਤਰ੍ਹਾਂ ਡਰੱਗਸ ਦੀ ਰਿਕਵਰੀ ਹੋਈ ਹੈ ਪਿਛਲੇ ਦਿਨਾਂ 'ਚ ਵੀ। ਔਰ ਉਸੇ ਲੜੀ ਦੇ ਵਿੱਚ ਅਸੀਂ 12 ਡਰੱਗ ਸਮਗਲਰ ਫੜੇ ਨੇ ਔਰ ਸਿੰਥੈਟਿਕ ਡਰੱਗਸ ਦੀ ਮੈਂ ਸਮਝਦਾ ਬਹੁਤ ਵੱਡੀ ਤੇ ਸਿਗਨੀਫੀਕੈਂਟ ਰਿਕਵਰੀ ਅਸੀਂ ਕੀਤੀ ਹੈ। ਇੰਟਰ ਸਟੇਟ 15.8 ਲੱਖ ਗੋਲੀਆਂ ਫੜੀਆਂ ਗਈਆਂ, ਜਿਹੜੀ ਕਿ ਟ੍ਰੈਮਾਡੋਲ ਔਰ ਐਲਪਰਾਜ਼ੋਲਮ, ਇਹ ਦੋ ਸਾਲਟਸ ਨੇ ਜਿਹੜੇ ਕਿ ਹੈਬਿਟ ਫਾਰਮਿੰਗ ਵੀ ਨੇ ਤੇ ਉਹ ਆਮ ਸਿੰਥੈਟਿਕ ਡਰੱਗ ਜਿੱਥੇ ਵੀ ਯੂਜ਼ ਹੁੰਦੀ ਹੈ ਡਰੱਗ ਅਬਿਊਜ਼ ਵਾਸਤੇ, ਉਹਦੇ ਚ ਯੂਜ਼ ਹੁੰਦੀਆਂ। ਇਹਦੇ ਚ ਮੈਂ ਸਾਰੀ ਟੀਮ ਨੂੰ ਪਹਿਲਾਂ ਤਾਂ ਮੁਬਾਰਕਬਾਦ ਦਿੰਦਾ, ਮਿਸਟਰ ਅਭਿਮਨਿਊ ਰਾਣਾ, ਸਾਡੇ ਜਿਹੜੇ ਅਮੋਲਕਦੀਪ, ਇੰਸਪੈਕਟਰ CIA 1 ਔਰ ਉਹਨਾਂ ਦੀ ਸਾਰੀ ਟੀਮ ਬਹੁਤ ਹੀ ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਸ਼ਨ ਇਹ ਕੀਤੀ। ਜੇ ਤੁਹਾਨੂੰ ਯਾਦ ਹੋਏਗਾ, ਇਹ ਮੁਕੱਦਮਾ ਨੰਬਰ 140 4/12/23 ਦਾ ਹੈਗਾ, 4th ਦਸੰਬਰ ਦਾ। ਇਹਦੇ 'ਚ ਸਭ ਤੋਂ ਪਹਿਲਾਂ ਆਪਾਂ ਪ੍ਰਿੰਸ ਨਾਮ ਦਾ ਇੱਕ ਡਰੱਗ ਪੈਡਲਰ ਸਿੰਥੈਟਿਕ ਡਰੱਗਸ ਨਾਲ ਫੜਿਆ, ਜਿਸ 14,500 ਗੋਲੀਆਂ ਫੜੀਆਂ ਗਈਆਂ। ਉਹਦੀ ਪੁੱਛਗਿੱਛ ਤੋਂ, ਇਨਵੈਸਟੀਗੇਸ਼ਨ ਤੋਂ ਅੱਗੇ ਅਸੀਂ ਹੋਰ ਲੋਕ ਫੜੇ। ਮੇਜਰ ਸਿੰਘ ਇੱਕ ਸੀ ਗੋਇੰਦਵਾਲ ਜੇਲ੍ਹ ਦੇ ਵਿੱਚੋਂ, ਉਹਨੂੰ ਅਰੈਸਟ ਕੀਤਾ, ਪ੍ਰੋਡਕਸ਼ਨ ਵਾਰੰਟ ਤੇ ਲਿਆਇਆ ਹੈ, ਉਹਦਾ ਫੋਨ ਵੀ ਅਸੀਂ ਰਿਕਵਰ ਕੀਤਾ। ਉਸ ਤੋਂ ਬਾਅਦ ਬਲਜਿੰਦਰ ਸਿੰਘ, ਆਕਾਸ਼, ਸੁਰਜੀਤ, ਗੁਰਪ੍ਰੀਤ, ਸਾਰੇ ਪੱਟੀ ਦੇ ਰਹਿਣ ਵਾਲੇ ਆ ਤੇ ਮੋਹਰ ਸਿੰਘ ਇੱਕ ਹਰੀਕੇ ਦਾ। ਇਹ ਬੰਦੇ ਅਸੀਂ ਗ੍ਰਿਫਤਾਰ ਕੀਤੇ ਇਹਦੇ ਚ ਮੁਲਜ਼ਮ। ਗੁਰਪ੍ਰੀਤ ਤੇ ਜਿਹੜਾ ਮੇਜਰ ਹੈ, ਇਹਦੇ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਇੱਕ ਸਚਿਨ ਕੁਮਾਰ ਹੈਗਾ ਹਾਪੜ ਦਾ, ਯੂਪੀ ਦੇ ਵਿੱਚ, ਉਹ ਐਲੀਕੈਮ ਫਾਰਮਾ ਨਾਮ ਦੀ ਇੱਕ ਜਾਅਲੀ ਜਿਹੜੀ ਫਾਰਮਾ ਯੂਨਿਟ ਰਜਿਸਟਰ ਆਪਣੇ ਆਪ ਨੂੰ ਕਹਿੰਦਾ ਸੀ ਮੈਂ ਕਰਾਈ ਹੋਈ ਹੈ, ਉਹ ਸਪਲਾਈ ਕਰਦਾ ਸੀਗਾ। ਉਸ ਤੋਂ ਬਾਅਦ ਸਾਡੀ ਟੀਮ ਉੱਥੇ ਗਈ, ਮਿਸਟਰ ਡੀਸੀਪੀ ਹਰਪ੍ਰੀਤ ਮੰਡੇਰ ਸਾਹਿਬ ਵੀ ਇਹਦੀ ਸੁਪਰਵਿਜ਼ਨ ਕਰਦੇ ਰਹੇ। ਉਦੋਂ ਪਤਾ ਲੱਗਿਆ ਕਿ ਸਚਿਨ ਕੁਮਾਰ ਨੇ ਦੱਸਿਆ ਕਿ ਇੱਕ ਯੋਗੇਸ਼ ਨਾਮ ਦਾ ਬੰਦਾ ਹੈ, ਜੋ ਕਿ ਮਾਨਸਾ ਜੇਲ੍ਹ ਦੇ ਵਿੱਚ ਲੌਜ ਸੀਗਾ, ਉਹ ਵੀ ਯੂਪੀ ਦਾ ਹੀ ਰਹਿਣ ਵਾਲਾ, ਹਾਪੜ ਦੇ ਕੋਲ ਦਾ। ਉਹ ਮੇਨ ਇਹਨਾਂ ਦਾ ਕੋਆਰਡੀਨੇਟ ਕਰਾਉਂਦਾ ਸੀ ਸਾਰੀਆਂ ਇਹ ਡਰੱਗ ਸੇਲਸ। ਉਹ ਯੋਗੇਸ਼ ਕੁਮਾਰ ਨੂੰ ਫਿਰ ਅਸੀਂ ਮਾਨਸਾ ਤੋਂ ਲੈ ਕੇ ਆਏ, ਉਹਦੀ ਪੁੱਛਗਿੱਛ ਤੋਂ ਅੱਗੇ ਚੱਲੇ। ਉਹਨੇ ਸਾਨੂੰ ਅੱਗੇ ਦੱਸਿਆ, ਯੋਗੇਸ਼ ਨੇ ਤੇ ਸਚਿਨ ਨੇ, ਕਿ ਗਲੌਸ ਫਾਰਮਾਸਿਊਟੀਕਲਸ ਇੱਕ ਅਹਿਮਦਾਬਾਦ ਗੁਜਰਾਤ ਦੇ ਵਿੱਚ ਇੱਕ ਮੈਨੂਫੈਕਚਰਿੰਗ ਯੂਨਿਟ ਹੈ, ਜਿੱਥੋਂ ਇਹ ਸਾਰੀ ਇਲੀਗਲ ਜਿਹੜੀ ਸਿੰਥੈਟਿਕ ਡਰੱਗ ਆ ਉਹ ਆ ਰਹੀ ਹੈ। ਫਿਰ ਟੀਮ ਅਸੀਂ ਉੱਥੇ ਸਪੈਸ਼ਲ ਭੇਜੀ ਔਰ ਇਹਦੇ 'ਚ ਹੋਰ ਡਾਕੂਮੈਂਟ ਸਾਨੂੰ ਮਿਲੇ ਜਿਹੜੀ ਐਲੀਕੈਮ ਦੇ ਤੇ ਜਿਹੜੇ ਹਾਪਰ ਤੋਂ ਇੱਕ ਹੋਰ ਗੱਲ ਪਤਾ ਲੱਗੀ ਕਿ ਹਾਪਰ ਤੋਂ ਪਹਿਲਾਂ ਇਹ ਆਗਰੇ ਜਾਂਦੀ ਸੀ। ਆਗਰੇ ਦਾ ਇੱਕ ਆਕਾਸ਼ ਨਾਮ ਦਾ ਮੁਲਜ਼ਮ ਇਹ 'ਚ ਗ੍ਰਿਫਤਾਰ ਕੀਤਾ ਸੀ। ਫਿਰ ਆਗਰੇ ਜਾ ਕੇ ਆਪਣੀ ਟੀਮ ਨੇ ਉੱਥੋਂ ਕਰਦੇ ਕਰਦੇ ਫਿਰ ਅਸੀਂ ਏਟੀਐਸ ਗੁਜਰਾਤ ਦੀ ਹੈਲਪ ਲਈ, ਉਹਨਾਂ ਨੇ ਬੜੀ ਸਾਡਾ ਸਾਥ ਦਿੱਤਾ ਲੋਕਲ ਪੁਲਿਸ ਨੇ ਉੱਥੇ, ਤੇ ਉੱਥੋਂ ਫਿਰ ਇਹ ਵੱਡੀ ਕਨਸਾਈਨਮੈਂਟ ਜਿਹੜੀ ਆ ਫਾਰਮਾਸਿਊਟੀਕਲ ਯੂਨਿਟ ਤੋਂ ਅਸੀਂ ਫੜ ਕੇ ਲਿਆਏ। ਉੱਥੇ ਦੋ ਮੁਲਜ਼ਮ ਮਨੀਸ਼ ਤੇ ਇੱਕ ਰੇਖਾ, ਇਹ ਦੋਨੇ ਬੰਦੇ ਉਹਨਾਂ ਨੇ ਉੱਥੇ ਜਾ ਕੇ ਯੂਨਿਟ ਆਪਣਾ ਐਸਟੈਬਲਿਸ਼ ਕੀਤਾ ਸੀ, ਜੋ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਇਹ ਦਿੱਲੀ ਬੇਸ ਬੰਦੇ ਸੀਗੇ। ਫਿਰ ਇਹਨਾਂ ਨੇ ਜਾ ਕੇ ਗੁਜਰਾਤ ਦੇ ਵਿੱਚ ਇਹ ਮੈਨੂਫੈਕਚਰਿੰਗ ਯੂਨਿਟ ਆਪਣਾ ਉੱਥੇ ਚਲਾ ਲਿਆ। ਉਸ ਤੋਂ ਬਾਅਦ ਇਹਨਾਂ ਦੇ ਲਿੰਕੇਜ ਇਸ ਤਰ੍ਹਾਂ ਦੇ ਹੋ ਗਏ ਕਿ ਅਸੀਂ ਕਿਸ ਤਰ੍ਹਾਂ ਸਿੰਥੈਟਿਕ ਡਰੱਗਸ ਤੇ ਰੂਟ ਜਿਹੜਾ ਚੂਜ਼ ਕੀਤਾ, ਇੱਕ ਫੋਰਜਡ ਫਰਮ ਯੂਪੀ ਦੇ ਵਿੱਚ, ਹਾਪਰ, ਆਗਰਾ, ਫਿਰ ਪੰਜਾਬ।